ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਵਿਖਾਉਣੇ ਆ। ਦੋ ਚਿੱਟੇ ਰੰਗ ਦੀਆਂ ਵਹਿੜਾਂ, ਇੱਕ ਨਜ਼ਰ ਨਾ ਲੱਗੇ ਤਾਂ ਕਾਲੇ ਰੰਗ ਦੀ ਵੀ ਹੈਗੀ ਆ। ਤਿੰਨ ਜਾਨਵਰ ਆ। ਬੰਦਾ ਨਰਮੀ ਆ, ਤੁਸੀਂ ਸਾਰੇ ਹੀ ਜਾਣਦੇ ਇਹਨੂੰ। ਕੋਈ ਅੱਜ ਪਹਿਲੀ ਵੀਡੀਓ ਨਹੀਂ ਬਣ ਰਹੀ ਆਪਣੇ ਚੈਨਲ ਤੇ, ਰੈਗੂਲਰ ਹੀ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਜਿਹੜਾ ਨਰਮ ਆ ਆਪਾਂ ਨਰਮ ਕਹਿੰਦੇ, ਅੱਗੇ ਵੀ ਕਹਿੰਦੇ ਸੀ, ਅੱਜ ਵੀ ਕਹਿੰਦੇ ਤੇ ਕੱਲ ਨੂੰ ਵੀ ਕਵਾਂਗੇ। ਤਿੰਨ ਜਾਨਵਰ ਸੇਲ ਹੈ, ਸੀਲ ਸਾਊ ਜਾਨਵਰ ਹੈ। ਇਨਫੋਰਮੇਸ਼ਨ ਲੈ ਦੇਣਾ। ਤਿੰਨੇ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਜੇ ਕਿਸੇ ਨੂੰ ਕਾਲੀ ਚਾਹੀਦੀ ਆ, ਮੱਝਾਂ ਵਰਗਾ ਦੁੱਧ ਹੋਊ, ਗਰਮੀ ਰਹਿਤ ਵੱਛੀ ਕਾਲੇ ਰੰਗ ਦੀ ਤੇ ਦੋ ਚਿੱਟੇ ਰੰਗ ਦੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ। ਫੋਨ ਨੰਬਰ ਦੱਸ।
8548808781, 8548808781।
ਕਿੰਨਵਾਂ ਸੂਆ ਬਾਈ?
ਇਹਦਾ ਪਹਿਲਾ ਸੂਆ ਵੀਰੇ।
ਸਮਾਂ?
ਸਮਾਂ ਬਸ ਇਹ ਹਫ਼ਤੇ ਦੇ ਅੰਦਰ ਅੰਦਰ ਹੀ ਹੋਣਾ। 5 ਤੋਂ 6 ਦਿਨ ਮੰਨ ਕੇ ਚੱਲੋ।
ਕਿੰਨਾ ਕੁ ਦੁੱਧ? ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਦੇ ਪਹਿਲਾਂ ਨਾ ਯਾਰ 18 ਤੋਂ 20 ਲੀਟਰ ਦਾ ਆਰਾਮ ਨਾਲ ਪਿਆਊਗੀ। ਉਹਨਾਂ ਮਾਲਕਾਂ ਨੇ ਦੱਸਿਆ ਵੀ ਚੰਗੇ ਦੁੱਧ ਵਾਲੀ ਜਿਹੜੀ ਮਾਂ ਇਹਦੀ, ਚੰਗਾ ਰਿਕਾਰਡ ਆ ਉਹਦਾ ਤੇ ਉਹਦੀ ਬੱਚੀ ਹੈ।
ਸੀਲ ਸਾਊ ਕਿ ਲੱਤ ਛਾੜ ਵਾਲੀ?
ਸੀਲ ਸਾਊ ਆਪਾਂ ਤੈਨੂੰ ਪਤਾ ਆਪਾਂ ਸਿਖਾ ਦਿੰਦੇ ਹੁੰਦੇ ਆਉਂਦੇ ਜਿਹੜੀ ਸੀਲ ਸਾਊ ਚਾਰਾਂ ਨਗਾਂ ਦੀ ਆ, ਸੀਲ ਸਾਊ ਦੀ ਗਾਰੰਟੀ ਆਪਣੀ।
<laughs> ਸਹੀ ਹੈ। ਸੀਲ ਸਾਊ ਦੀ ਬਾਈ ਕਹਿੰਦਾ ਤਿੰਨਾਂ ਨਗਾਂ ਦੀ ਗਾਰੰਟੀ ਹੋਊ, ਚਾਰ ਨਿਕਲ ਕੇ ਚਲੋ ਭੁਲੇਖਾ ਲੱਗਦਾ।
ਉਹ ਚੌਥੀ ਆਉਂਦੀ ਆ, ਹਜੇ ਆਉਣੀ ਆ।
ਅੱਛਾ, ਆਉਣੀ ਆ। ਦੋਸਤੋ, ਨਗ ਤਿੰਨ ਘਰੇ ਖੜੇ, ਇੱਕ ਵੈੜ ਹੋਰ ਆਈ ਜਾਂਦੀ ਹੈ, ਹੋਰ ਅੱਧੇ ਘੰਟੇ ਤੱਕ ਆ ਜੂਗੀ। 18 20 18 20 ਖੁੱਲਾ ਦੁੱਧ ਪਿਆ ਜੂ। ਬਾਕੀ ਜਾਤ ਵਾਲੀ ਵੱਛੀ ਆ, ਜੇ ਜਾਤ ਵਾਲੀ ਵੱਛੀ 18 20 18 20 ਪਹਿਲਣ ਹੀ ਦੁੱਧ ਨਹੀਂ ਪਿਆਉਂਦੀ, ਫਿਰ ਦੇਸੀ ਵੈੜ ਨੇ ਤਾਂ ਚਲੋ ਕਾਹਦਾ ਦੁੱਧ ਪਿਆਉਣਾ। ਜਾਤ ਵਾਲੀ ਵੱਛੀ ਆ, 18 20 18 20 ਖੁੱਲਾ ਦੁੱਧ ਪਿਆ ਜੂ। ਬਾਕੀ ਅੱਗੇ ਦੁੱਧ ਸੇਵਾ ਸੰਭਾਲਦਾ ਹੁੰਦਾ, ਜੇ ਇਕੱਲੇ ਪੱਠੇ ਹੀ ਪਾਉਣੇ ਆ, ਦਾਣਾ ਵਿਖਾਉਣਾ ਹੀ ਨਹੀਂ, ਉਹ ਗਵਾਂਢੀਆਂ ਨੇ ਪਾਉਣਾ ਆਪਦੇ ਮੱਝ ਜਾਂ ਗਾਂ ਨੂੰ, ਫੇਰ ਤਾਂ ਜਾਨਵਰ ਨੇ ਕਾਹਦਾ ਦੁੱਧ ਦੇਣਾ। ਪਰ ਜੇ ਵਧੀਆ 2-3 ਕਿਲੋ ਸੁਬਾਹ ਫੀਡ ਪੈ ਜੇ ਤੇ ਸ਼ਾਮ ਨੂੰ 2-3 ਕਿਲੋ ਪੈ ਜੇ, ਨਾਰਮਲ ਹੀ ਗੱਲ ਕਰਦਾ ਮੈਂ, 2-3 ਕਿਲੋ ਕੋਈ ਬਾਹਲੀ ਨਹੀਂ, ਤੇ ਇੰਨਾ ਦੁੱਧ ਆਰਾਮ ਨਾਲ ਪਿਆ ਦੇਣਾ ਨੇ।
ਹਜੇ ਢਿੱਲਾ ਢੁੱਲਾ ਬਹੁਤ ਪਈਆਂ ਮੱਛੀ ਕੋਲ।
5-6 ਦਿਨ ਲੈ ਜੂ, ਵਲ ਢਿੱਲਾ ਹਜੇ ਬਹੁਤ ਬਾਕੀ ਆ। ਬਾਕੀ ਹੈਗੀ ਵੱਛੀ ਵਾਧੇ ਵਾਲੀ ਆ, ਨਵਾਂ ਹਾਣਾ ਪਹਿਲਣ ਆ। ਜੇ ਕੋਈ 2-4 ਸੂਏ ਦੁੱਧ ਪੀ ਕੇ ਗਾਂ ਬਣਾ ਕੇ ਵੀ ਇਹਨੂੰ ਸੇਲ ਕਰੂ ਨਾ, ਹਜੇ ਤਾਂ ਵਹਿ ਡਾਂਗਾ, ਚੌਥੇ ਸੂਏ ਜੇ ਸੇਲ ਵੀ ਕਰਦਾ, ਚਾਰਾਂ ਸੂਆਂ 'ਚ ਕਿਹੜਾ ਬੁੱਢੀ ਹੋ ਜੂਗੀ ਇਹ। ਤੇ ਜਿਹੜੇ ਵਪਾਰੀ ਆ ਉਹ ਤਾਂ ਚੌਥੇ ਸੂਏ ਵੱਲ ਨੂੰ ਵੀ ਦੂਜਾ ਕਹਿ ਕੇ ਵੇਚ ਦਿੰਦੇ ਆ। ਮੈਂ ਸਹੀ ਸੂਏ ਦੀ ਗੱਲ ਕਰਦਾ, ਪਹਿਲਣ ਆ, ਚਾਰ ਸੂਏ ਦੁੱਧ ਪੀ ਕੇ ਵੀ ਵੇਚੋਗੇ ਤਾਂ ਵੀ ਜਿੰਨੇ ਦੀ ਅੱਜ ਖਰੀਦੋਗੇ ਉਦੋਂ ਚਾਰ ਪੈਸੇ ਵੱਧ ਵਿਕ ਜੂ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਆ। ਜਿਹੜੀਆਂ ਵਹਿੜਾਂ ਪਿਛਲੇ ਸਾਲ ਜਿੱਥੇ ਜਿੰਨੇ ਦੀਆਂ ਮਿਲਦੀਆਂ ਸੀ, ਹੁਣ ਓਨੇ ਦੀਆਂ ਮਿਲਦੀਆਂ ਨਹੀਂ। ਇੱਕ ਤਾਂ ਜਾਨਵਰ ਹੀ ਥੋੜ੍ਹੀ ਆ, ਥੋੜ੍ਹੇ ਘਟਦੇ ਜਾਂਦੇ ਆ, ਇੱਕ ਬਾਕੀ ਸਾਰੇ ਪਾਸੇ ਮਹਿੰਗਾਈ ਵੱਧਦੀ ਜਾਂਦੀ ਹੈ। ਜਾਇਜ਼ ਜਿਹਾ ਮੁੱਲ ਬਾਈ।
ਇਹ 70 ਚੋਂ ਮਾਨਤਾਨ ਕਰਦਾ ਜੀ।
70 ਚੋਂ। ਦੋਸਤੋ, 70,000 ਚੋਂ ਮਾਨਤਾਨ ਹੋ ਜੂ। ਗਰਮੀਓਂ ਗਰਮੀ ਕੋਈ ਭੈਣ ਭਰਾ ਦੁੱਧ ਪੀ ਕੇ ਵੀ ਤੋਕੜ ਗੱਭਣ 2.5 ਮਹੀਨਿਆਂ ਦੀ, 3 ਮਹੀਨਿਆਂ ਦੀ ਕਰਕੇ ਕੋਈ ਸੇਲ ਕਰਦਾ ਨਾ, ਤਾਂ ਵੀ 45,000 ਦੀ ਵਹਿੜ ਆ ਪੋਲੇ ਜਿਹੇ ਹੱਥ ਨਾਲ।
ਚੰਗੀ ਵਹਿੜ ਆ। ਅੱਜ ਦਾ ਮੁੱਲ 70, ਉਹਦੇ ਚੋਂ ਮਾਣ ਤਾਣ ਹੋ ਜੂ। 45 ਘੱਟ ਤੋਂ ਘੱਟ ਦੱਸ ਰਿਹਾ ਮੈਂ। ਜੇ ਵਧੀਆ ਦੁੱਧ 10-12 ਕਿਲੋ ਹੋਇਆ, ਤੋਕੜ ਗੱਭਣ, ਹੋ ਸਕਦਾ 48 50 ਦੀ ਵੀ ਵਿਕ ਜੇ। ਜਾਇਜ਼ ਮੁੱਲ ਆ, 70 ਚੋਂ ਮਾਣ ਤਾਣ ਹੋ ਜੂ। ਮੰਨ ਲਓ ਆਪਾਂ ਉਸਰ ਵੱਛੀ ਲੈਂਦੇ, ਉਹ ਵੀ ਤਾਂ ਪਹਿਲਾਂ ਤਾਂ ਚਲੋ ਜਾਤ ਵਾਲੀਆਂ ਹੀ ਵਿਕਦੀਆਂ ਸੀ, ਹੁਣ ਤਾਂ ਕ੍ਰੋਸ ਵੀ 10-10 15-15 ਹਜ਼ਾਰ ਦੀਆਂ ਵਿਕੀ ਜਾਂਦੀਆਂ, ਕਿਉਂਕਿ ਮਹਿੰਗਾਈ ਹੈਗੀ ਆ, ਜਾਨਵਰ ਵੱਧ ਮਿਲਦਾ ਤੇ ਉਹ ਵੀ ਕ੍ਰੋਸ ਵੀ ਵਿਕਣ ਲੱਗ ਪਈਆਂ। ਜਾਤ ਵਾਲੀਆਂ ਤਾਂ ਚਲੋ ਪਹਿਲਾਂ ਹੀ 25 30 35 ਤੀਕਰ ਚੰਗੀ HF ਜਾਂ ਚੰਗੀ ਜਰਸੀ ਪਹਿਲਾਂ ਹੀ ਵਿਕਦੀ ਸੀ, ਹੁਣ ਤਾਂ ਕ੍ਰੋਸ ਵਿਕੀ ਜਾਂਦੀਆਂ। 2 ਨੰਬਰ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂੰਦੀ ਆ, ਦੁੱਧ ਪਾਇਆ ਇਹਦਾ 20 ਲੀਟਰ ਪਹਿਲੇ ਸੂਏ ਦਾ ਅਗਲੇ ਦੇ ਦੱਸਣ ਦੇ ਮੁਤਾਬਕ। ਬਾਕੀ 20 ਲੀਟਰ ਇਹਨੂੰ ਕੋਈ ਬਾਹਲਾ ਵੀ ਏਡੀ ਵੱਛੀ ਨੂੰ, ਤੇ ਦਿਨ ਲਾਊਗੀ ਇਹ ਵੀ 5 ਲੈ ਜੇ 6 ਲੈ ਜੇ, ਇੰਨੇ ਕੁ ਦਿਨ ਹਿਸਾਬ ਨਾਲ।
ਕੋਈ ਪਹਿਲਾਂ ਸੂਪੂ, ਕੋਈ ਮਗਰੋਂ ਸੂਪੂ।
ਬਸ ਇੰਨਾ ਕੀ ਹੈ ਦਿਨ ਇੱਕੋ ਜਿਹੇ। ਉਹ ਵੈੜ ਇੱਕ ਦੋ ਦਿਨ ਲਊਗੀ, ਬਾਕੀ ਇਹਨਾਂ ਦੇ 5-6 ਦਿਨ ਦੋਨਾਂ ਦੇ।
ਆਹ ਵੈੜ ਤਿਆਰੀਆਂ ਜੀ, ਤੇ ਲੇਵਾ ਹੀ ਦੱਸਦਾ। ਵੈੜ ਤਿਆਰੀਆਂ ਤੇ ਪੁੜੇ ਜੇ ਵੀ ਨਵਾਈ ਫਿਰਦੀ ਆ। ਕੱਢ ਜੇ ਜੀ ਲਾ ਜੇ, 2 ਦਿਨ ਕੱਢ ਜੇ, ਸੂਪੇ ਰਾਤ ਨੂੰ ਸੂਪੇ, ਜਮਾਂ ਤਿਆਰੀਆਂ ਚ ਆਏ ਆ। ਪਹਿਲੀਆਂ ਦੋਵੇਂ ਵਹਿੜਾਂ ਕੋਈ 5 ਦਿਨਾਂ ਨੂੰ ਸੂਪੇ, ਕੋਈ 6 ਦਿਨਾਂ ਨੂੰ ਸੂਪੇ, ਹੋ ਸਕਦਾ ਜਾਂਦੀ ਕਈ ਵਾਰ ਜਾਨਵਰ ਓਪਰਾ ਕਰ ਜੇ, ਦਿਹਾੜੀ ਪਹਿਲਾਂ ਵੀ ਸੂ ਸਕਦਾ। 20 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਇਹਦੇ ਹਵਾਨੇ ਤੇ ਵੇਂਜ ਬਹੁਤ ਆ, ਵੇਂਜ ਦੀਆਂ ਡੱਬੀਆਂ ਬਣਦੀਆਂ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ, ਹਵਾਨੇ ਦੇ ਸਾਰੇ ਪਾਸੇ ਉਵੇਂ ਵੇਂਜ ਦੀਆਂ ਡੱਬੀਆਂ ਬਣਦੀਆਂ। ਬਾਕੀ ਥਣ ਵੀ ਪੂਰਾ ਚੰਗਾ, ਭਾਵੇਂ ਹੱਥੀਂ ਚੋਲੋ, ਮਸ਼ੀਨ ਤੇ ਚੋਲੋ, ਫਿਟਿੰਗ ਵਾਲਾ ਕੰਪੈਕਟ ਅੱਡਰ ਆ, ਫਿੱਟ ਫਿੱਟ ਹਵਾਨਾ। ਕੋਈ 4 ਸੂਏ 5 ਸੂਏ ਜਿਵੇਂ ਮਰਜ਼ੀ ਦੁੱਧ ਪੀ ਲੇ, ਇਹਦਾ ਹਵਾਨਾ ਇਦਾਂ ਹੀ ਰਹੂਗਾ। ਨਹੀਂ ਆਮ ਕਈ ਵਹਿੜਾਂ ਦੂਜੇ ਕੁ ਸੂਏ ਨੂੰ ਟੁੱਟਵਾਂ ਲਮਕਵਾਂ ਹਵਾਨਾ ਜਿਹਾ ਬਣ ਜਾਂਦਾ, ਗਿੱਟਿਆਂ 'ਚ ਵੱਜਣ ਜੇ ਲੱਗ ਪੈਂਦਾ, ਪਰ ਇਹਦਾ ਹਵਾਨਾ ਫਿੱਟ ਫਿੱਟ ਹੀ ਰਹੂਗਾ। ਥਣ ਭਾਂਡੇ ਦੀ ਸਾਫ ਸੁਥਰੀ ਆ, ਭਾਵੇਂ 1 ਨੰਬਰ ਲੈ ਲਓ, 2 ਨੰਬਰ ਲੈ ਲਓ, ਇੱਥੇ ਸੇਮ ਜਿਹਾ ਹੀ ਦੁੱਧ ਪਿਆ ਜਾਣਗੀਆਂ। ਜਿਹੜਾ ਕੋਈ 2 ਕਿਲੋ ਦਾਣਾ ਵੱਧ ਪਾ ਲੂ, ਉਹਦੀ ਵੱਧ ਪਿਆ ਜੂਗੀ।
ਇਹ ਵੀ ਸੀਲ ਸਾਊ ਪੂਰੀ ਐ, ਕੋਈ ਏਦਾਂ ਨਹੀਂ ਹੈਗੀ।
ਬਾਕੀ ਵੱਲ ਢਿੱਲਾਂ ਬਹੁਤ ਬਾਕੀ ਆ, ਜੇ ਦਿਨ ਲੈ ਜਾਣੇ ਆ, 4 ਲੈ ਜੇ, 5 ਲੈ ਜੇ, ਉਹ ਇੰਨਾ ਹੀ। ਜੇ ਕੋਈ ਦਿਹਾੜੀ ਵੱਧ ਲੈ ਜੂ ਤਾਂ ਉਹੀ ਪੂਰਾ ਜਾਨਵਰ ਚੰਗਾ ਬਣ ਕੇ ਸੂਪੂਗਾ। ਜਾਇਜ਼ ਆ ਮੁੱਲ ਇਹਦਾ ਵੀ,
ਸਾਰੀਆਂ ਦਾ ਇੱਕੋ ਹੀ ਆ, 70 ਚ ਮਾਨਤਾਨ ਹੋਣਾ। ਜੇ ਜੋੜਾ ਲਊਗਾ ਤਾਂ ਉਹਨੂੰ ਆਪਾਂ ਹਿਸਾਬ ਨਾਲ ਕਰ ਦਿਆਂਗੇ।
ਜਿਹੜੀ ਮਰਜ਼ੀ ਲੈ ਲਓ। 70 ਚੋਂ ਮਾਨਤਾਨ ਹੋ ਜੂ ਸਾਰੀਆਂ ਹੀ ਵਹਿੜਾਂ ਦਾ। ਕੋਈ ਜੋੜਾ ਲੈ ਲੂ, 1000 ਖੰਡ ਵੱਧ ਮਾਨਤਾਨ ਹੋ ਜੂਗਾ, ਕਿਉਂਕਿ ਵਹਿੜਾਂ ਤਕਰੀਬਨ ਤਿੰਨੇ ਹੀ ਚੰਗੀਆਂ, ਜਿਹੜੀ ਮਰਜ਼ੀ ਲੈ ਲਓ,
ਜੇ ਕੋਈ ਜੋੜਾ ਲਊਗਾ ਆਪਾਂ ਕਿਰਾਇਆ ਛੱਡ ਦਿਆਂਗੇ, ਕਿੱਥੋਂ ਦਾ ਮਰਜ਼ੀ ਹੋਇਆ।
ਜਿੱਥੋਂ ਦਾ ਮਰਜ਼ੀ। ਅਗਲਾ ਪਾਕਿਸਤਾਨ 'ਚ ਫੋਨ ਲਾ ਲੇ,
ਜਾਂ ਕੋਈ ਚੱਕਰ ਨਹੀਂ, ਉੱਥੋਂ ਹੀ ਭੇਜ ਦਿਆਂਗੇ।
ਉੱਥੇ ਭੇਜ ਦਿਆਂਗੇ।
ਇੰਪੋਰਟ ਕਰਾਉਣਾ ਅਗਲੇ ਦੀ ਜ਼ਿੰਮੇਵਾਰੀ ਹੈ।
ਤਾਂ ਹੀ ਤਾਂ ਮੈਂ ਉੱਥੇ ਰਫਲਾਂ ਵਾਲੇ ਵੀ ਖੜੇ ਹੁੰਦੇ ਆ।
ਸਹੀ ਗੱਲ ਆ।
3 ਨੰਬਰ ਤੇ ਆ ਜਾਈਏ।
ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ।
ਇਹਦਾ ਤਿਆਰ ਹੀ ਆ।
ਆ ਬਹਿ ਗਈ ਇੱਧਰ, ਥੋੜੀ ਭਾਲਜੀ ਹੋ ਗਈ ਤੇ ਉਹ ਇੱਕੋ ਜਿਹੀ ਆ ਸਾਰੇ ਪਾਸਿਓਂ।
ਦੁੱਧ ਬਾਅਦ
ਦੁੱਧ ਇਹ ਕਹਿੰਦੇ ਉਹ ਕਹਿੰਦੇ 24-25 ਲੀਟਰ ਪਿਆ ਹੋਇਆ, ਆਪਾਂ 20 ਮੰਨ ਕੇ ਲਈ ਆ, 20 ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲਈ।
ਇੰਨਾ ਕੁ ਤਾਂ ਚਾਹੀਦਾ ਹੁਣ।
ਹਾਂਜੀ ਹਾਂਜੀ।
ਦੋਸਤੋ ਬਾਈ ਕਹਿੰਦਾ ਜੀ ਤੋਂ ਲਈ ਅਗਲੇ ਵੱਧ ਦੱਸਦੇ ਆ, ਪਰ 20 ਕੁ ਮੰਨ ਕੇ ਸੌਦਾ ਕਰੋ, ਅੱਗੇ ਤੁਹਾਡੀ ਸੇਵਾ ਹੋ ਸਕਦਾ ਵੱਧ ਦੇ ਜੇ ਤੁਹਾਡੀ ਕੀਮਤ ਨੂੰ। 18 20 18 20 ਤਾਂ ਕੋਈ ਬਾਹਲਾ ਨਹੀਂਗਾ, ਇਹਨਾਂ ਤਾਂ ਆਰਾਮ ਨਾਲ ਪਿਆ ਜੂਗੀ। ਬਾਕੀ ਹੋ ਸਕਦਾ ਹੱਥ ਨੂੰ ਬੱਚਾ ਧਰਦੇ, ਹੋ ਸਕਦਾ ਰਾਤ ਨੂੰ ਬੱਚਾ ਧਰਦੇ, ਕਿਉਂਕਿ ਪੁੜੇ ਜੇ ਪੋਲੇ ਪਾਈ ਫਿਰਦੀ ਆ। ਲੈ ਜੇ ਤਾਂ ਦਿਹਾੜੀ ਲੈ ਜੇ, ਉਹ ਅੱਗੇ ਵਾਹਿਗੁਰੂ ਦੇ ਰੰਗ ਆ।
ਪਰ ਆਪਦੇ ਵੇਤਨ ਦੇ ਹਿਸਾਬ ਨਾਲ ਹਵਾਨਾ ਕਰਮ ਵਾਲੀ ਨੇ ਬਹੁਤ ਵੱਡਾ ਤਿਆਰ ਕੀਤਾ।
ਫੁੱਲ ਫੁੱਲ ਹਜੇ ਹੋਰ ਬਣ ਜਾਣਾ ਇਹਦਾ ਹਜੇ ਤੱਕ।
ਬਾਕੀ ਜਿੰਨੀ ਕੁ ਵਲ ਢਿੱਲ ਹੈਗੀ ਆ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਵੀ ਜ਼ੋਰ ਮਾਰਦੀਆਂ, ਉਨੀ ਕੁ ਵਲ ਢਿੱਲ ਤਾਂ ਕੱਢ ਦਿੰਦੀਆਂ ਜਿੰਨੀ ਕੁ ਹੈਗੀ ਆ।
ਕਿਹੜਾ ਲੱਗੂਗਾ ਇਹਦਾ ਮੁੱਠੀ ਮੁੱਠੀ ਵਾਲਾ ਤਾਂ
ਥਣ ਥੁਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਭਾਵੇਂ ਕੋਈ ਵੈੜ ਲੈ ਲਓ, ਹੱਥੀ ਚੋਲੋ, ਮਸ਼ੀਨ ਤੇ ਚੋਲੋ, ਥਣ ਦੇ ਸਾਈਜ਼ ਸੋਹਣੇ ਆ। ਨਹੀਂ ਆਮ ਕਈਆਂ ਚੁੰਡੀ ਜੀ ਵਾਲਾ ਥਣ ਹੁੰਦਾ, ਹੱਥ 'ਚ ਆਉਂਦਾ ਹੀ ਨਹੀਂ ਹੁੰਦਾ। ਇਹਦੇ ਥਣ ਮੈਂ ਦੁਬਾਰਾ ਰੋਕ ਕੇ ਵਿਖਾ ਦੂੰਗਾ ਉੱਥੇ।
ਇੱਥੇ ਹੀ ਆ ਜਾ, ਆਪਾਂ ਕਿਹੜਾ ਹੈਗੀ ਆ ਕੋਈ ਏਦਾਂ ਲੱਤਾਂ ਛੜਾ ਮਾਰਨ ਵਾਲੀ ਆ।
ਸੀਲ ਸਾਊ ਆ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਬੇਫਿਕਰ ਹੋ ਕੇ ਆ ਜਾਓ। ਸੋਹਣਾ ਵੱਡਾ ਲੰਮਾ ਤੇ ਠੋਸ ਨਿੱਗਰ ਹਵਾਨਾ, ਵਜਨ ਵਜਨ ਬਹੁਤ ਆ। ਬਾਕੀ ਤਿੰਨਾਂ ਵੈੜਾਂ ਦੇ ਪਿੰਡਾਂ 'ਚ ਚਮਕ ਚਮਕ ਜੈਨੂਅਨ ਹੀ ਬਹੁਤ ਆ। ਲੇਵਾ ਭਾਂਡਾ ਬਹੁਤ ਆ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ। ਬਾਕੀ ਜੇ ਸੂਇਆ ਸੋਇਆ ਜਾਨਵਰ ਹੁੰਦਾ ਫਿਰ ਤਾਂ ਹੁੰਦਾ ਕਿ ਇੰਨਾ ਦੁੱਧ ਤਿਆਰ ਆ। ਹੁਣ ਤਾਂ ਲੇਵਿਆਂ ਦੀ ਜੱਜਮੈਂਟ ਦੇ ਹਿਸਾਬ ਨਾਲ 18 20 ਤਾਂ ਚਲੋ ਨਾਰਮਲ ਹੀ ਪਿਆ ਦੇਣਾ ਤਿੰਨਾਂ ਵਹਿੜਾਂ ਨੇ ਦੁੱਧ। ਜਾਇਜ਼ ਜਿਹਾ ਮੁੱਲ ਇਹਦਾ ਵੀ ਓਨਾ ਹੀ।
ਇਹਦਾ ਵੀ 70 ਚ ਮਾਨਤਾ ਨਹੀਂ।
ਕੋਈ ਮਰਜ਼ੀ ਵਹਿੜ ਲੈ ਲਓ, ਕਾਲੀ ਲੈ ਲਓ, ਚਿੱਟੀ ਲੈ ਲਓ, ਪ੍ਰਾਈਜ਼ ਸੇਮ ਹੀ ਆ, 70-70 ਹਜ਼ਾਰ। ਥੋੜਾ ਥੋੜਾ ਮਾਨਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ, ਬਾਈ ਕਹਿੰਦਾ ਜਿੱਥੋਂ ਮਰਜ਼ੀ ਫੋਨ ਲਾ ਲੇ, ਮਤਲਬ ਆਪਣੇ ਪੰਜਾਬ ਚੋਂ ਕੋਈ 10 ਕਿਲੋਮੀਟਰ ਤੋਂ ਲਾ ਲੇ, ਕੋਈ ਜੇ 10 ਵਾਲਾ ਹੋਊਗਾ ਭੋਰਾ ਕੋ ਕੋਈ ਹਜ਼ਾਰ ਖੰਡ ਮਾਨਤਾਨ ਕਰ ਦੂਗਾ, ਭਾਵੇਂ ਜੇ ਵੱਧ ਬਾਟ ਵਾਲਾ ਹੋਇਆ ਉਹਦਾ ਬਾਈ ਕਹਿੰਦਾ ਕਿਰਾਇਆ ਛੱਡ ਦੂ, ਮਤਲਬ ਡਿਲੀਵਰੀ ਕਰ ਦੂ ਬਾਈ, ਤੁਹਾਡੇ ਘਰ ਤੱਕ ਵਹਿੜ ਪਹੁੰਚਦੀ ਕਰ ਦੂ। ਜੇ ਆਪਦਾ ਸਾਧਨ ਲਿਆਉਂਗੇ ਉਹਨਾਂ ਕੁ ਤੁਹਾਡਾ ਕਿਰਾਇਆ ਭਾੜੇ ਦਾ ਮਾਇਆ ਦੇ ਦੂਗਾ, ਤੇ ਨਹੀਂ ਘਰੇ ਪਹੁੰਚ ਕਰ ਦੂ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਾਇਜ਼ ਜੇ ਮੁੱਲ ਆ 70-70 ਹਜ਼ਾਰ। ਬਾਕੀ ਵਹਿੜਾਂ ਚੰਗੀਆਂ, ਨਵਾਂ ਹਾਣਾ, ਕੋਈ ਬੁੱਢੀਆਂ ਜੀਆਂ ਵਹਿੜਾਂ ਨਹੀਂ। ਕਈ ਤਾਂ ਆਮ ਹੀ ਵਪਾਰੀ ਪਸ਼ੂ ਸੂੰਦਾ ਹੁੰਦਾ ਪੰਜਵੇਂ ਜਾਂ ਛੇਵੇਂ ਸੂਏ, ਉਹਨੇ ਦੂਜਾ ਸੂਆ ਕਹਿੰਦੇ, ਦੂਜੇ ਸੂਏ ਤੋਂ ਬਾਹਰ ਹੀ ਨਹੀਂ ਨਿਕਲਦੇ। ਪਰ ਅੱਗੇ ਵੀ ਆਪਾਂ ਕਹਿੰਦੇ ਹਾਂ, ਦੁਬਾਰਾ ਵੀ ਕਹਿ ਦੇਣਾ ਕਿ ਜਿਹਨੇ ਜਾਨਵਰ ਲੈਣਾ ਅਗਲੇ ਨੇ ਤਾਂ ਕਹਿਣਾ ਦੂਜਾ ਹੀ ਕਹੀ ਜਾਂਦੇ ਆ, ਪਰ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲੈ ਲਿਆ ਕਰੋ ਪਸ਼ੂ ਉਹਨਾਂ ਸੂਆ ਹੈਗਾ ਕਿ ਵੱਧ ਆ। ਪਰ ਇਹ ਵਹਿੜ ਆਂਗੀ ਹੈ, ਆਹ ਦੂਜਾ ਹੀ ਹੋਊਗੀ, ਆਹ ਵੀ ਦੂਜਾ, ਉਹ ਪਹਿਲਣ ਆ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।